ਹਾਂਜੀ ਬਾਬਾ ਜੀ, ਜੋ ਅੱਜ ਅਹ, ਗੁਰਦੁਆਰਾ ਬੁਰਜ ਸਾਹਿਬ ਦੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਬੜਾ ਹੀ ਨਵਾਂ ਸਾਲ, ਜਿਹੜਾ ਕਿ ਪੰਜ ਸੌ ਛਪੰਜਵਾਂ ਨਵਾਂ ਸਾਲ, ਬਾਰਾਂ ਬੜੀ ਧੂਮ-ਧਾਮ ਦੇ ਨਾਲ ਖਾਲਸਾ ਪੰਥ ਦਾ ਇਹ ਇੱਕ ਨਵਾਂ ਸਾਲ ਮਹਾਰਾਜ ਬਖਸ਼ਿਸ਼ਾਂ ਸੁੱਖ ਸੁੱਖਾਂ ਦਾ ਬਤੀਤ ਕਰਵਾਇਆ। ਸਾਰੀਆਂ ਸੰਗਤਾਂ ਦੇ ਇਹੀ ਸੰਜੋਗ ਤੇ ਇੱਕ ਇੱਕ ਸੈਕਿੰਡ ਤੇ ਚੜ੍ਹੇਗਾ, ਜੋ ਪੰਜ ਸੌ ਛਪੰਜਵਾਂ ਜਿਹੜਾ ਉਹ ਸਾਲ ਦਾ ਸਮਾਗਮ ਹੋ ਰਿਹਾ ਜੀ।
ਹਾਂਜੀ ਬਾਬਾ ਜੀ, ਅਹ, ਅੱਜ ਕਿਹੜੇ ਕਿਹੜੇ ਜਥੇ ਲੱਗੇ ਜੀ?
ਅੱਜ ਡਾਕਟਰ ਸ਼ਿਵ ਸਿੰਘ ਹੋਣਾ ਦਾ ਜਥਾ ਹੈ। ਉਹਨਾਂ ਤੋਂ ਪਹਿਲੋਂ ਕਿ ਜਿਹੜਾ ਗੁਰੂ ਅਰਜਨ ਦੇਵ ਸੇਵਕ ਜਥਾ ਗੁਰੂ ਸਾਹਿਬ, ਜਿਨ੍ਹਾਂ ਨੇ ਰਲ ਮਿਲ ਕਰਕੇ ਸੱਤ ਵਜੇ ਤੋਂ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਨੇ। ਉਸ ਤੋਂ ਬਾਅਦ ਸ੍ਰੀ ਸੁਖਮਨੀ ਸੇਵਾ ਸੁਸਾਇਟੀ ਦਾ ਭਾਈ ਬਲਦੇਵ ਸਿੰਘ ਨਿਮਾਣਾ, ਭਾਈ ਹਰਵਿੰਦਰ ਸਿੰਘ ਜੀ, ਇਹਨਾਂ ਸਾਰਿਆਂ ਰਲ ਮਿਲ ਕਰਕੇ ਸ਼ਿਵ ਸਿੰਘ ਦੇ ਜੋ ਜਥੇ ਨੇ ਉਹ ਲੱਗੇ ਨੇ। ਹਾਂਜੀ,
ਤੇ ਬਾਬਾ ਜੀ, ਇਹ ਕਿੰਨੇ ਦਿਨ ਦਾ ਸਮਾਗਮ ਜੀ?
ਇਹ ਅੱਜ ਤੇਰਾਂ ਬਾਰਾਂ ਵੱਜ ਕੇ ਇੱਕ ਸੈਕਿੰਡ ਤੇ ਜਿਹੜਾ ਨਵਾਂ ਸਾਲ ਚੜ੍ਹੇਗਾ, ਉਹਦੇ ਤੇ ਫੇਰ ਸੱਤ ਵਜੇ ਤੋਂ ਸ਼ੁਰੂ ਹੋਵੇਗਾ ਸਮਾਗਮ।
ਕੱਲ ਕਿਹੜੇ ਕਿਹੜੇ ਜਥੇ
ਕੱਲ ਬਾਬਾ ਜੀ ਭਾਈ ਆਪਣਾ ਗੁਰਮੀਤ ਸਿੰਘ ਜੀ, ਜੋ ਹਜ਼ੂਰੀ ਰਾਗੀ ਇੱਥੇ ਤੇ ਆਪਣਾ ਮਹਾਨ ਸ਼ਖਸੀਅਤ, ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਜਸਵਿੰਦਰ ਸਿੰਘ ਜੀ ਕਲੇਰ। ਉਸ ਤੋਂ ਉਪਰੰਤ ਮਹਾਨ ਸਾਡੇ ਕਥਾਵਾਚਕ ਜਿਹੜੇ ਕਿ ਦਮਦਮ ਜਿਹੜੇ ਕਿ ਸਾਬਕਾ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ, ਜੋ ਉਹ ਨਿਹਾਲ ਕਰਨਗੇ। ਤੇ ਹੋਰ ਇੱਕ ਢਾਡੀ ਜਥਾ ਬਹੁਤ।